ਲੈ ਵੀ ਮਿੱਤਰੋ, ਮਰਸਡੀ ਵਾਲੇ ਤਾਂ ਨਾ ਇਹਦੇ ਵਿੱਚ ਅਲਾਏ ਵੀਲ ਲੱਗੇ ਹੋਏ ਆ। ਕੱਲੇ ਅਲਾਏ ਵੀਲ ਨਹੀਂ ਮਿੱਤਰੋ, ਜੋੜਾ ਟਾਇਰਾਂ ਦਾ ਵੀ ਜਮਾਂ ਹੀ ਨਵਾਂ। ਤੀਸਰੀ ਗੱਲ, ਇਹਦਾ ਨੰਬਰ ਵੀ ਪੰਜਾਬ ਦਾ ਹੈ। ਚੌਥੀ ਗੱਲ ਜੇ ਕਰੀਏ ਨਾ ਮਿੱਤਰੋ, ਇਹ ਸਾਰਾ ਓਰੀਜਨਲ ਹੈ। ਹੁਣ ਪੰਜਵੀਂ ਗੱਲ ਦੱਸਾਂ ਕੀ ਆ? ਇਹ ਬੁਲਟ ਮੋਟਰਸਾਈਕਲ ਸਿੱਧੂ ਮੂਸੇ ਵਾਲੇ ਤੋਂ ਆਇਆ ਹੋਇਆ, ਉਹਦੇ ਨਾਲ ਬਾਈ ਗਨਮੈਨ ਹੈ ਸਿੰਮੂ, ਉਹ ਤੋਂ ਆਇਆ ਹੋਇਆ ਮਿੱਤਰੋ। ਇਹ ਬੁਲਟ ਅੱਜ ਕੱਲ ਵਿਕਾਊ ਹੈ, ਪਿੰਡ ਨੰਗਲੇ ਦੇ ਵਿੱਚ ਖੜਾ ਹੈ, ਲਹਿਰੇ ਗਾਗੇ ਦੇ ਨੇੜੇ, ਜ਼ਿਲ੍ਹਾ ਸੰਗਰੂਰ ਦੇ ਵਿੱਚ, 2007 ਮਾਡਲ ਹੈ। ਤੇ ਜੇ ਗੱਲ ਕਰੀਏ ਹੁਣ ਇਹਦੀ ਡਿਮਾਂਡ ਦੀ, ਇਹਦੀ ਡਿਮਾਂਡ ਬਾਈ ਨੇ ਸਿਰਫ ਹੀ 2,25,000 ਰੁਪਇਆ ਰੱਖੀ ਹੈ। ਸਟਾਰਟਿੰਗ ਪੂਰਾ ਕੱਬੀ ਹੈ ਇਹਦੀ, ਯਾਨੀ ਕਿ ਕਿੱਕ ਤੇ ਪੈਰ ਨਹੀਂ ਧਰਨ ਦਿੰਦਾ, ਪਹਿਲਾਂ ਸਟਾਰਟ ਹੋ ਜਾਂਦਾ। ਹੁਣ ਜੇ ਕਿਸੇ ਸੱਜਣ ਨੇ ਖਰੀਦਣਾ, ਨੰਬਰ ਸਕਰੀਨ ਤੇ ਚੱਲਦਾ। ਬਾਈ ਬੂਟੇ ਦੇ ਘਰੇ ਖੜਾ ਮਿੱਤਰੋ, ਲੁੱਟੋ ਮੇਲਾ, ਕਿਤੇ ਵਿਹਲਾ ਨਾ ਖੁੰਝਾ ਲਿਓ, ਕਿਉਂਕਿ ਮੈਂ ਕੱਲੀ ਤੇ ਮੁਲਾਹਜ਼ੇਦਾਰ ਬਾਹਲੇ, ਉਹ ਕੰਮ ਹੋਊਗਾ। ਇਹ ਬੁਲਟ ਨੂੰ ਖਰੀਦਣ ਵਾਲੇ ਬਾਹਲੇ ਸੱਜਣ ਉੱਠਣਗੇ, ਕਿਉਂਕਿ ਸਿੱਧੂ ਹਰੇਕ ਦੇ ਦਿਲ ਦੇ ਵਿੱਚ ਘਰ ਬਣਾਈ ਬੈਠਾ। ਬਾਕੀ ਆਪਾਂ ਬਾਈ ਦਾ ਨੰਬਰ ਸਕਰੀਨ ਤੇ ਚਲਾਤਾ, ਕਰੋ ਸੰਪਰਕ ਜੇ ਕੋਈ ਸੱਜਣ ਮੇਲਾ ਲੁੱਟਣਾ ਚਾਹੁੰਦਾ।